ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਜੀ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਵਾਰ ਸਾਡੇ ਜੀਵਨ ਦੇ ਵਿੱਚ ਇੱਦਾਂ ਦਾ ਸਮਾਂ ਆਉਂਦਾ ਜਦੋਂ ਸਾਡੇ ਕੋਲੋਂ ਕੁਝ ਨਾ ਕੁਝ ਸਾਡਾ ਆਪਣਾ ਦੂਰ ਹੋ ਜਾਂਦਾ, ਜਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜਾਵੇ, ਜਾਂ ਕੋਈ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ, ਜਾਂ ਕੋਈ ਸਾਡਾ ਆਪਣਾ ਸੱਜਣ ਪਿਆਰਾ ਰਿਸ਼ਤੇਦਾਰ ਚੜ੍ਹਾਈ ਕਰ ਜਾਵੇ, ਤਾਂ ਜੀਵ ਦੁਖੀ ਹੋ ਕੇ ਇਹੋ ਹੀ ਆਖਦਾ ਕਿ ਮੇਰੇ ਨਾਲ ਇਹ ਬਹੁਤ ਮਾੜਾ ਹੋਇਆ, ਇਹ ਰੱਬ ਨੇ ਮੇਰੇ ਨਾਲ ਮਾੜੀ ਕੀਤੀ, ਇੱਦਾਂ ਹੋਣਾ ਨਹੀਂ ਸੀ ਚਾਹੀਦਾ, ਮੇਰੀ ਇਹ ਚੀਜ਼ ਮੇਰੇ ਤੋਂ ਕਦੇ ਦੂਰ ਨਹੀਂ ਸੀ ਹੋਣੀ ਚਾਹੀਦੀ। ਸੋ ਇਸ ਸਮੇਂ ਦੇ ਵਿੱਚ ਕੀ ਕਰਨਾ ਚਾਹੀਦਾ ਕਿ ਸੱਚਮੁੱਚ ਹੀ ਉਹ ਪਰਮੇਸ਼ਰ ਸਾਡੇ ਕੋਲੋਂ ਸਾਡੀ ਕੋਈ ਚੀਜ਼ ਖੋਹ ਲੈਂਦਾ? ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ ਗੁਰਬਾਣੀ ਦੇ ਆਧਾਰ ਤੇ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ, ਉਸ ਦੇ ਵਿੱਚ ਪੰਜਵੀਂ ਅਸ਼ਟਪਦੀ ਦੇ ਦੂਸਰੇ ਪਦੇ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਜੋ ਸ਼ਬਦ ਉਚਾਰਨ ਕਰਦੇ ਨੇ, ਉਹਦੇ ਨਾਲ ਸਾਂਝ ਪਾ ਕੇ ਇਸ ਗੱਲ ਬਾਰੇ ਜਾਣਾਂਗੇ ਕਿ ਉਸ ਪਰਮੇਸ਼ਰ ਨੇ ਦਿੱਤਾ ਕੀ ਹੈ ਤੇ ਜੀਵ ਜਦੋਂ ਉਸ ਪਰਮੇਸ਼ਰ ਦੇ ਨਾਲੋਂ ਨਾਰਾਜ਼ ਹੁੰਦਾ, ਉਦੋਂ ਫਿਰ ਨੁਕਸਾਨ ਕਿੰਨਾ ਹੁੰਦਾ ਹੈ। ਆਓ ਪਾਵਨ ਬਾਣੀ ਦੇ ਵਿਚਾਰ ਨਾਲ ਜੁੜੀਏ। ਸਤਿਗੁਰੂ ਜੀ ਫਰਮਾਉਂਦੇ ਹਨ, ਅਗਣਤ ਸਾਹੋ ਆਪਣੀ ਦੇ ਰਾਸ, ਖਾਤ ਪੀਤ ਵਰਤੈ ਅਨੰਦ ਉਲਾਸ। ਕਹਿਣ ਦਾ ਭਾਵ ਇਹ ਹੈ ਕਿ ਉਸ ਪਰਮੇਸ਼ਰ ਨੇ ਸਾਹੋ, ਇੱਥੇ ਸ਼ਾਹ ਮਾਲਕ ਉਸ ਪਰਮੇਸ਼ਰ ਨੂੰ ਆਖਿਆ ਗਿਆ। ਇਸ ਜੀਵ ਰੂਪੀ ਨੌਕਰ ਨੂੰ ਉਸ ਪਰਮੇਸ਼ਰ ਨੇ ਅਗਣਤ ਅਣਗਿਣਤ ਪਦਾਰਥਾਂ ਦੀ ਰਾਸ ਦੇ ਦਿੱਤੀ। ਅਣਗਿਣਤ, ਕੁਝ ਤੇ ਆਪਾਂ ਜੋ ਦੇਖ ਰਹੇ ਗਿਣਤੀ ਕਰ ਸਕਦੇ ਹਾਂ ਨਾ, ਇੰਨਾ ਪਰਮੇਸ਼ਰ ਨੇ ਦਿੱਤਾ ਹੈ ਕਿ ਦਿਖਦਾ ਹੀ ਨਹੀਂ, ਉਹ ਗਿਣਤੀ ਵਿੱਚ ਵੀ ਨਹੀਂ ਆ ਸਕਦਾ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਇੱਕ ਵਾਰ ਕੀ ਹੋਇਆ, ਇੱਕ ਜੀਵ ਬੜਾ ਬਿਮਾਰ ਹੋਇਆ, ਹਸਪੀਟਲ ਦੇ ਵਿੱਚ ਦਾਖਲ ਹੋਇਆ। ਇੰਨੀ ਸੀਰੀਅਸ ਕੰਡੀਸ਼ਨ ਹੋ ਗਈ ਕਿ 24 ਘੰਟੇ ਵਾਸਤੇ ਉਸ ਨੂੰ ਬਣਾਵਟੀ ਆਕਸੀਜਨ ਹਸਪੀਟਲ ਦੇ ਵਿੱਚ ਲਾਉਣੀ ਪਈ। ਅਖੀਰ ਉਹ ਠੀਕ ਹੋਇਆ, ਉਹਦਾ ਬਿੱਲ ਬਣਿਆ। ਡਾਕਟਰਾਂ ਨੇ ਜਦੋਂ ਉਸ ਨੂੰ ਬਿੱਲ ਬਣਾ ਕੇ ਦਿੱਤਾ ਤੇ ਉਸ ਲੱਗੀ ਹੋਈ ਆਕਸੀਜਨ ਦਾ 35-40 ਹਜ਼ਾਰ ਰੁਪਈਏ ਉਸ ਨੂੰ ਬਿੱਲ ਜਿਹੜਾ ਸੀ ਉਹ ਵੱਖਰਾ ਦੇਣਾ ਪਿਆ। ਦੱਸਦੇ ਨੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ, ਰੋਣ ਲੱਗ ਪਿਆ।
ਡਾਕਟਰ ਆਖਣ ਲੱਗੇ, ਜੇ ਤੇਰੇ ਕੋਲ ਪੈਸੇ ਨਹੀਂ ਤੇ ਤੂੰ ਬਾਅਦ ਦੇ ਵਿੱਚ ਹੌਲੀ ਹੌਲੀ ਦੇ ਦੇਵੀਂ, ਪਰ ਇਸ ਤਰ੍ਹਾਂ ਪਰੇਸ਼ਾਨ ਨਾ ਹੋ, ਤੂੰ ਫਿਰ ਬਿਮਾਰ ਹੋ ਸਕਦਾ। ਉਹਨੇ ਆਖਿਆ, ਨਹੀਂ, ਮੇਰੇ ਕੋਲ ਪੈਸੇ ਬਹੁਤ ਆ, ਮੇਰੇ ਰੋਣ ਦਾ ਕਾਰਨ ਕੁਝ ਹੋਰ ਹੈ। ਤੇ ਡਾਕਟਰ ਆਖਣ ਲੱਗੇ, ਉਹ ਕੀ ਕਾਰਨ ਹੈ? ਜਦੋਂ ਉਸਨੇ ਦੱਸਿਆ, ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਹਨੇ ਆਖਿਆ ਕਿ ਮੈਂ ਉਸ ਪਰਮੇਸ਼ਰ ਦੀਆਂ ਦਿੱਤੀਆਂ ਬੜੀਆਂ ਚੀਜ਼ਾਂ ਵਰਤ ਰਿਹਾ, ਧਨ ਦੀ ਕੋਈ ਕਮੀ ਨਹੀਂ, ਕਿਸੇ ਪ੍ਰਕਾਰ ਦੀ ਕੋਈ ਐਸੀ ਸਹੂਲਤ ਨਹੀਂ ਜੋ ਮੇਰੇ ਕੋਲ ਨਾ ਹੋਵੇ, ਪਰ ਅੱਜ ਜਦੋਂ ਤੁਸੀਂ ਇਸ ਆਕਸੀਜਨ ਦਾ ਮੇਰੇ ਕੋਲੋਂ 35-40 ਹਜ਼ਾਰ ਰੁਪਈਆ ਮੰਗਿਆ ਨਾ, ਫਿਰ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਸ ਪਰਮੇਸ਼ਰ ਦੀ ਦਿੱਤੀ ਹੋਈ ਫ੍ਰੀ ਦੇ ਵਿੱਚ ਆਕਸੀਜਨ ਜਦੋਂ ਤੋਂ ਮੈਂ ਪੈਦਾ ਹੋਇਆ ਉਦੋਂ ਤੋਂ ਹੀ ਵਰਤ ਰਿਹਾ, ਪਰ ਅੱਜ ਤੱਕ ਮੈਂ ਕਦੇ ਉਸ ਪਰਮੇਸ਼ਰ ਦਾ ਧੰਨਵਾਦ ਨਹੀਂ ਕੀਤਾ, ਸ਼ੁਕਰਾਨਾ ਨਹੀਂ ਕੀਤਾ, ਉਸ ਦੇ ਦੱਸੇ ਅਨੁਸਾਰ ਚੱਲ ਨਹੀਂ ਰਿਹਾ। ਮੈਂ ਕਿੱਥੇ ਜਾ ਕੇ ਲੇਖਾ ਜੋਖਾ ਦੇਵਾਂਗਾ? ਮੇਰੇ ਭਾਵੁਕ ਹੋਣ ਦਾ ਕਾਰਨ ਇਹ ਸੀ। ਸੋ ਆਪਾਂ ਉਸ ਗੱਲ ਤੇ ਆਈਏ ਜੋ ਵਿਚਾਰ ਕਰ ਰਹੇ ਸਾਂ ਕਿ ਅਣਗਿਣਤ ਚੀਜ਼ਾਂ ਨੇ ਜੋ ਪਰਮੇਸ਼ਰ ਨੇ ਦਿੱਤੀਆਂ, ਕੋਈ ਹਵਾ ਦਾ ਮੁੱਲ ਨਹੀਂ ਦੇ ਸਕਦਾ, ਕੋਈ ਪਾਣੀ ਦਾ ਮੁੱਲ ਨਹੀਂ ਦੇ ਸਕਦਾ। ਇਸ ਤਰ੍ਹਾਂ ਇਸ ਜੀਵ ਦੇ ਪੈਦਾ ਹੋਣ ਤੋਂ ਪਹਿਲਾਂ ਉਸ ਪਰਮੇਸ਼ਰ ਨੇ ਰਿਜ਼ਕ ਪੈਦਾ ਕਰ ਦਿੱਤਾ। ਜੀਵ ਪੈਦਾ ਬਾਅਦ ਦੇ ਵਿੱਚ ਹੁੰਦਾ ਤੇ ਪਰਮੇਸ਼ਰ ਦੁੱਧ ਦੀ ਪੈਦਾਇਸ਼ ਪਹਿਲਾਂ ਕਰ ਦਿੰਦਾ ਹੈ। ਇਹ ਉਸ ਪਰਮੇਸ਼ਰ ਦੀ ਦੇਣ ਹੈ। ਜਦੋਂ ਜੀਵ ਖਾਣ ਪੀਣ ਜੋਗਾ ਹੁੰਦਾ, ਉਹ ਪਰਮੇਸ਼ਰ ਦੰਦ ਬਖਸ਼ਿਸ਼ ਕਰ ਦਿੰਦਾ। ਜਦੋਂ ਜੀਵ ਖੇਡਣ ਦੇ ਸਮਰੱਥ ਹੁੰਦਾ ਤੇ ਹਾਣੀਆਂ ਦੇ ਨਾਲ ਖੇਡਦਾ। ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ, ਅਗਣਤ ਸਾਹ ਆਪਣੀ ਦੇ ਰਾਸ, ਅਣਗਿਣਤ ਦਾਤਾਂ ਉਸ ਪਰਮੇਸ਼ਰ ਨੇ ਦਿੱਤੀਆਂ, ਜਿਨ੍ਹਾਂ ਦੇ ਵਿੱਚ ਖਾਤ ਪੀਤ ਵਰਤੈ ਅਨੰਦ ਉਲਾਸ। ਇਹ ਜੀਵ ਖਾਂਦਾ, ਪੀਂਦਾ, ਵਰਤਦਾ, ਆਨੰਦ ਤੇ ਖੁਸ਼ੀਆਂ ਦੇ ਨਾਲ ਉਹਨਾਂ ਦਾਤਾਂ ਨੂੰ ਵਰਤਦਾ ਹੈ, ਉਹਨਾਂ ਦੇ ਨਾਲ ਖੇਡਦਾ ਹੈ। ਹੁਣ ਕੀ ਹੋਇਆ? ਅਗਲੀ ਗੱਲ ਤੇ ਚੱਲੀਏ। ਅਗਲੀ ਪੰਕਤੀ ਵਿਚਾਰਦਿਆਂ ਹੋਇਆਂ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਜਿਹੜੀਆਂ ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਉਹਨਾਂ ਦੀ ਗਿਣਤੀ ਕੋਈ ਨਹੀਂ। ਉਹਨਾਂ ਦੇ ਵਿੱਚੋਂ, ਆਪਣੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਕੋਈ ਸਮਾਂ ਆਇਆ, ਇੱਕ ਦਾਤ ਉਸ ਪਰਮੇਸ਼ਰ ਨੇ ਲੈ ਲਈ ਹੈ। ਭਾਵੇਂ ਕੋਈ ਉਸ ਨੂੰ ਆਖੇ ਕਿ ਮੇਰੇ ਕਾਰੋਬਾਰ 'ਚ ਘਾਟਾ ਪੈ ਗਿਆ, ਭਾਵੇਂ ਕੋਈ ਆਖੇ ਕਿ ਮੇਰਾ ਜੀਵ ਮੇਰੇ ਨਾਲੋਂ ਕੋਈ ਵਿਛੜ ਗਿਆ, ਕੋਈ ਭਰਾ, ਭੈਣ, ਭਾਈ, ਰਿਸ਼ਤੇਦਾਰ, ਸਾਕ ਸੰਬੰਧੀ ਕੋਈ ਵੀ ਹੋ ਸਕਦਾ, ਉਹ ਜੀਵ ਫਿਰ ਆਖੇ ਕਿ ਨਹੀਂ, ਇਹ ਮੇਰਾ ਸੀ, ਮੇਰੇ ਤੋਂ ਦੂਰ ਚਲਾ ਗਿਆ, ਮਾੜੀ ਹੋ ਗਈ ਹੈ। ਪਰ ਅਸਲ ਦੇ ਵਿੱਚ ਇਹ ਦਾਤਾਂ ਪਰਮੇਸ਼ਰ ਦੀਆਂ ਦਿੱਤੀਆਂ ਸਨ ਤੇ ਸਾਰੀਆਂ ਨਹੀਂ ਉਸਨੇ ਲਈਆਂ। ਇੱਕ ਦਾਤ, ਇੱਕ ਚੀਜ਼ ਉਸ ਪਰਮੇਸ਼ਰ ਨੇ ਵਾਪਸ ਲੈ ਲਈ ਹੈ। ਇੱਥੇ ਇਹ ਵੀ ਦੱਸ ਦਈਏ ਕਿ ਜੋ ਕੁਝ ਪਰਮੇਸ਼ਰ ਨੇ ਦਿੱਤਾ, ਇਹਦੇ ਬਾਰੇ ਪਹਿਲਾਂ ਜੀਵ ਨੂੰ ਪਤਾ ਸੀ। ਪਾਵਨ ਬਾਣੀ ਦੇ ਸ਼ਬਦ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਕਹਿਣ ਦਾ ਭਾਵ ਕਿ ਜੋ ਵੀ ਚੀਜ਼ ਪੈਦਾ ਹੋਈ, ਇਹਨੇ ਇੱਕ ਦਿਨ ਖਤਮ ਹੋਣਾ ਹੈ, ਭਾਵੇਂ ਅੱਜ ਤੇ ਭਾਵੇਂ ਕੱਲ੍ਹ। ਹਾਂ, ਇਹ ਗੱਲ ਜ਼ਰੂਰ ਹੈ ਕਿ ਪਰਮੇਸ਼ਰ ਦੀਆਂ ਦਿੱਤੀਆਂ ਦਾਤਾਂ ਨਹੀਂ ਕਦੇ ਖਤਮ ਹੋਣਗੀਆਂ। ਇਹ ਜੀਵ ਉਹ ਦਾਤਾਂ ਵਰਤਦਾ ਵਰਤਦਾ ਖੁਦ ਖਤਮ ਹੋ ਜਾਏਗਾ। ਇਸੇ ਕਰਕੇ ਮਹਾਰਾਜ ਫਰਮਾਉਂਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਹੀ। ਉਹ ਦੇਈ ਜਾ ਰਿਹਾ, ਜੀਵ ਲੈਂਦਾ ਲੈਂਦਾ ਥੱਕ ਜਾਂਦਾ ਹੈ। ਸੋ ਜਦੋਂ ਉਸ ਪਰਮੇਸ਼ਰ ਨੇ ਆਪਣੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਇੱਕ ਦਾਤ ਲਈ ਹੈ, ਇੱਕ ਚੀਜ਼ ਵਾਪਸ ਲੈ ਲਈ, ਆਪਣੀ ਅਮਾਨ ਕੱਛ ਬਹੁਰ ਸਾਹੁ ਲਏ, ਅਗਿਆਨੀ ਮਨ ਰੋਸ ਕਰੇ। ਜੇ ਉਸ ਪਰਮੇਸ਼ਰ ਨੇ ਆਪਣੀਆਂ ਹੀ ਦਿੱਤੀਆਂ ਦਾਤਾਂ ਦੇ ਵਿੱਚੋਂ ਇੱਕ ਚੀਜ਼ ਮੋੜ ਲਈ ਹੈ, ਵਾਪਸ ਲੈ ਲਈ ਹੈ, ਜਿਹੜਾ ਤੇ ਗਿਆਨਵਾਨ ਹੈ, ਉਹ ਤੇ ਇਹ ਪਹਿਲਾਂ ਹੀ ਗੱਲ ਜਾਣਦਾ ਨਾ ਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਜਿਹੜਾ ਅਗਿਆਨੀ ਆ, ਉਹ ਇਹਨਾਂ ਪਦਾਰਥਾਂ ਦੇ ਵਿੱਚ ਇਦਾਂ ਗਵਾਚ ਗਿਆ ਕਿ ਦਾਤਾਂ ਦੇਣ ਵਾਲੇ ਨੂੰ ਭੁੱਲ ਗਿਆ, ਦਾਤਾਂ ਨੂੰ ਆਪਣੀਆਂ ਸਮਝਣ ਲੱਗ ਪਿਆ। ਉਹ ਹੁਣ ਪਰਮੇਸ਼ਰ ਨਾਲ ਰੋਸ ਝਾੜਦਾ ਕਿ ਮੇਰੀ ਚੀਜ਼ ਸੀ, ਮੇਰੇ ਨਾਲੋਂ ਦੂਰ ਹੋ ਗਈ, ਕਮਾਈ ਮੈਂ ਕੀਤੀ, ਕੋਠੀ ਮੈਂ ਬਣਾਈ, ਇਹ ਢੱਠ ਕਿਉਂ ਗਈ ਕਿਸੇ ਕਾਰਨ ਕਰਕੇ, ਜਾਂ ਮੇਰਾ ਪੁੱਤਰ ਸੀ, ਮੇਰੀ ਧੀ ਸੀ, ਇਹ ਮੇਰੇ ਤੋਂ ਦੂਰ ਕਿੱਦਾਂ ਹੋ ਗਏ? ਅਗਿਆਨੀ ਇਦਾਂ ਆਖਦਾ। ਗਿਆਨਵਾਨ ਨੂੰ ਪਤਾ ਕਿ ਪਰਮੇਸ਼ਰ ਦੇ ਭਾਣੇ ਵਿੱਚ ਰਹਿਣਾ ਪੈਣਾ, ਪਰਮੇਸ਼ਰ ਦੀ ਦਿੱਤੀ ਸੀ। ਸੋ ਜੋ ਅਗਿਆਨੀ ਹੈ, ਉਹ ਰੋਸ ਕਰਦਾ ਹੈ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਅਗਿਆਨਤਾ ਦੇ ਵਿੱਚ ਬੰਦੇ ਨੇ ਰੋਸ ਪਰਮੇਸ਼ਰ ਨਾਲ ਕੀਤਾ, ਨੁਕਸਾਨ ਕਿਸ ਦਾ ਹੋਇਆ, ਮਹਾਰਾਜ ਦੱਸ ਰਹੇ ਨੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਫਿਰ ਆਪਣਾ ਭਰੋਸਾ ਪਰਮੇਸ਼ਰ ਤੋਂ ਆਪ ਹੀ ਜੀਵ ਨੇ ਗਵਾ ਲਿਆ। ਫਿਰ ਵਾਰ-ਵਾਰ ਉਸ ਜੀਵ ਦਾ ਭਰੋਸਾ ਉਸ ਪਰਮੇਸ਼ਰ ਤੇ ਨਹੀਂ ਬਣਦਾ ਤੇ ਪਰਮੇਸ਼ਰ ਨੂੰ ਉਸ ਤੇ ਭਰੋਸਾ ਨਹੀਂ ਰਹਿੰਦਾ। ਜਿਸ ਤਰ੍ਹਾਂ ਇੱਕ ਬਾਹਰੋਂ ਹੋਰ ਉਦਾਹਰਨ ਲੈ ਲਈਏ, ਇੱਕ ਮਿੱਤਰ ਨੇ ਆਪਣੇ ਦੂਸਰੇ ਮਿੱਤਰ ਨੂੰ ਆਪਣੀ ਕੁਝ ਪ੍ਰਾਪਰਟੀ, ਜ਼ਮੀਨ ਦੀ ਮਾਲਕੀ ਥੋੜ੍ਹੇ ਸਮੇਂ ਵਾਸਤੇ ਦਿੱਤੀ। ਆਖਣ ਲੱਗਾ, ਮਿੱਤਰਾ, ਮੈਂ ਕੁਝ ਸਮਾਂ ਆਪਣੇ ਘਰ ਤੋਂ ਦੂਰ ਜਾ ਰਿਹਾ ਪਰਦੇਸ ਦੇ ਵਿੱਚ, 4-5 ਸਾਲ ਮੈਂ ਬਾਅਦ ਵਾਪਸ ਆਵਾਂਗਾ, ਓਨਾ ਚਿਰ ਮੇਰੀ ਜ਼ਮੀਨ ਤੂੰ ਸਾਂਭ, ਜੋ ਇਹਦੇ ਵਿੱਚੋਂ ਕਮਾਏਂਗਾ ਉਹ ਤੇਰਾ, ਪਰ ਜਦੋਂ ਮੈਂ ਆਵਾਂਗਾ ਤੇਰੇ ਕੋਲੋਂ ਵਾਪਸ ਲੈ ਲਵਾਂਗਾ। ਜਿਸ ਦੀ ਹੈ ਉਸਨੇ ਵਾਪਸ ਤੇ ਲੈਣੀ ਹੈ ਨਾ। ਸਮਾਂ ਬੀਤਿਆ, ਉਹ ਆ ਗਿਆ। ਹੁਣ ਮਿੱਤਰ ਨੇ ਜੋ ਵਟਿਆ ਸੀ ਉਹ ਉਸਦਾ, ਤੇ ਉਹਨੇ ਆਖਿਆ ਮੇਰੀ ਜ਼ਮੀਨ ਵਾਪਸ ਦੇ ਦੇ। ਜੇ ਤੇ ਇਮਾਨਦਾਰੀ ਨਾਲ ਦੇ ਦੇਵੇ ਤਾਂ ਫੇਰ ਤੇ ਉਹ ਮਿੱਤਰ ਫੇਰ ਦੁਬਾਰਾ ਜਾਵੇਗਾ ਤੇ ਉਸੇ ਨੂੰ ਜ਼ਿੰਮੇਵਾਰੀ ਦੇ ਕੇ ਜਾਵੇਗਾ। ਜੇ ਝਗੜਾ ਕਰੇ, ਰੋਸ ਝਾੜੇ, ਭਾਈ ਲੈਣ ਵਾਲੇ ਨੇ ਤੇ ਫੇਰ ਵੀ ਲੈ ਹੀ ਲੈਣੀ ਹੈ, ਪਰ ਉਹਨੇ ਆਪਣਾ ਭਰੋਸਾ ਗਵਾ ਲਿਆ। ਹੁਣ ਦੁਬਾਰਾ ਉਸ ਨੂੰ ਉਹ ਜ਼ਮੀਨ ਦੇ ਕੇ ਨਹੀਂ ਜਾਏਗਾ। ਇਸੇ ਤਰ੍ਹਾਂ ਉਹ ਜੀਵ ਜੋ ਪਰਮੇਸ਼ਰ ਤੇ ਰੋਸ ਝਾੜਦੇ ਨੇ, ਮਹਾਰਾਜ ਫਰਮਾਉਂਦੇ ਆਪਣੀ ਪ੍ਰਤੀਤ ਆਪ ਹੀ ਖੋਵੈ, ਆਪੇ ਆਪਣਾ ਭਰੋਸਾ ਗਵਾ ਲਿਆ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੇ। ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਫਿਰ ਉਸ ਸ਼ਾਹ ਪਰਮੇਸ਼ਰ ਦਾ ਇਸ ਜੀਵ ਉੱਤੇ ਵਿਸਾਹ, ਭਰੋਸਾ, ਇਤਬਾਰ ਨਹੀਂ ਹੁੰਦਾ। ਤਾਂ ਸਤਿਗੁਰੂ ਜੀ ਇੱਥੇ ਸਮਝਾ ਰਹੇ ਨੇ ਕਿ ਕਰਨਾ ਕੀ ਹੈ, ਕਿੱਦਾਂ ਮਨ ਨੂੰ ਧੀਰਜ ਆਵੇ ਜਦੋਂ ਕਿ ਇੱਦਾਂ ਦਾ ਸਮਾਂ ਆ ਜਾਵੇ। ਤਾਂ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਉਂਦੇ ਨੇ, ਭਾਈ ਇਸ ਗੱਲ ਨੂੰ ਯਾਦ ਰੱਖੇ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਿਹਦੀ ਵਸਤੂ ਸੀ ਉਸ ਪਰਮੇਸ਼ਰ ਦੇ ਅੱਗੇ ਰੱਖ ਦਿੱਤੀ ਹੈ। ਇੱਥੋਂ ਤੱਕ ਦੱਸਦੇ ਨੇ ਭਗਤ ਨਾਮਦੇਵ ਜੀ ਦੇ ਘਰ ਨੂੰ ਇੱਕ ਵਾਰ ਅੱਗ ਲੱਗ ਗਈ। ਗਵਾਂਢੀਆਂ ਨੇ ਜਾ ਕੇ ਸੱਦ ਕੇ ਲਿਆਂਦਾ, ਭਗਤ ਜੀ ਤੁਹਾਡੇ ਘਰ ਅੱਗ ਲੱਗੀ ਹੈ। ਜਿੰਨਾ ਕੁ ਸਮਾਨ ਉਹਨਾਂ ਦੇ ਕੋਲੋਂ ਨਿਕਲਿਆ ਉਹਨਾਂ ਬਾਹਰ ਕੱਢ ਕੇ ਰੱਖਿਆ ਸੀ। ਤੇ ਭਗਤ ਜੀ ਜਦੋਂ ਆਏ, ਜਿਹੜਾ ਸਮਾਨ ਉਹਨਾਂ ਨੇ ਕੱਢਿਆ ਸੀ ਨਾ ਬਾਹਰ, ਉਹ ਵੀ ਸਮਾਨ ਚੁੱਕ ਕੇ ਉਸ ਅੱਗ ਦੇ ਵਿੱਚ ਸੁੱਟਣ ਲੱਗ ਪਏ। ਆਖਣ ਲੱਗੇ, ਪਰਮੇਸ਼ਰ ਐਸ ਚੀਜ਼ ਦੇ ਉੱਤੇ ਤੁਹਾਡੀ ਕਿਉਂ ਪ੍ਰਕੋਪੀ ਹੋਈ ਹੈ? ਇਹਨੂੰ ਵੀ ਭੋਗ ਲਾਓ, ਇਹ ਵੀ ਤੁਹਾਡਾ, ਇਹਨੂੰ ਕਿਉਂ ਛੱਡਤਾ ਤੁਸੀਂ? ਵੇਖਣ ਵਾਲੇ ਪਰਮੇਸ਼ਰ ਦੇ ਪਿਆਰਿਆਂ ਨੇ ਅੱਗ ਦੇ ਵਿੱਚ ਵੀ ਪਰਮੇਸ਼ਰ ਨੂੰ ਵੇਖ ਲਿਆ। ਸੋ ਜਦੋਂ ਆਪਾਂ ਇਸ ਭਾਵਨਾ ਤੇ ਆ ਜਾਂਦੇ ਹਾਂ, ਉਦੋਂ ਕੋਈ ਚੀਜ਼ ਦੂਰ ਜਾਵੇ ਤੇ ਜੀਵ ਪਰਮੇਸ਼ਰ ਦੇ ਦੱਸੇ ਮਾਰਗ ਤੋਂ ਭਟਕਦਾ ਨਹੀਂ, ਦੁਖੀ ਨਹੀਂ ਹੁੰਦਾ। ਹੁਣ ਆਪਾਂ ਆਖੀਏ ਕਿ ਇੱਦਾਂ ਹੋਇਆ, ਇਤਿਹਾਸ ਗਵਾਹ ਨੇ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਪਹਿਲਾਂ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਪਹਿਲਾਂ ਪਿਤਾ ਦੀ ਕੁਰਬਾਨੀ ਹੁੰਦੀ ਹੈ, ਫਿਰ ਪਰਿਵਾਰ ਵਿਛੜਿਆ, ਸਾਹਿਬਜ਼ਾਦੇ ਵੱਡੇ ਸ਼ਹੀਦ ਹੋਏ, ਛੋਟੇ ਸ਼ਹੀਦ ਹੋਏ, ਮਾਤਾ ਗੁਜਰੀ ਜੀ ਦੀ ਸ਼ਹੀਦੀ ਹੋਈ ਹੈ। ਫਿਰ ਜੰਗਾਂ ਯੁੱਧਾਂ ਤੋਂ ਬਾਅਦ ਜਿਸ ਵੇਲੇ ਦਮਦਮਾ ਸਾਹਿਬ ਤੇ ਗੁਰੂ ਸਾਹਿਬ ਜੀ ਮਹਾਰਾਜ ਦੀਵਾਨ ਲਗਾਉਂਦੇ ਨੇ, ਮਾਤਾ ਜੀ ਗੁਰੂ ਜੀ ਦੇ ਮਹਿਲ ਜਦੋਂ ਦਰਸ਼ਨ ਕਰਨ ਵਾਸਤੇ ਗਏ, ਤਾਂ ਪੁੱਛਦੇ ਨੇ ਕਿ ਕਿੱਥੇ ਨੇ ਆਪਣੇ ਲਾਲ, ਪੁੱਤਰ ਕਿੱਥੇ ਨੇ? ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਕੋਈ ਉੱਥੇ ਪਰਮੇਸ਼ਰ ਦੇ ਨਾਲ ਰੋਸ ਨਹੀਂ ਝਾੜਿਆ, ਕੋਈ ਗਿਲਾ ਨਹੀਂ ਕੀਤਾ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਜਿਸ ਦੀ ਅਮਾਨਤ ਸੀ ਸਹੀ ਸਲਾਮਤ ਉਸ ਦੇ ਕੋਲ ਪਹੁੰਚ ਗਈ ਹੈ। ਹੁਣ ਤੁਹਾਡੀ ਝੋਲੀ ਦੇ ਵਿੱਚ ਪਰਮੇਸ਼ਰ ਨੇ ਚਾਰ ਲਾਲ ਨਹੀਂ, ਹਜ਼ਾਰਾਂ ਹੀ ਲਾਲ ਪਾ ਦਿੱਤੇ ਨੇ। ਸਤਿਗੁਰਾਂ ਨੇ ਉੱਥੇ ਸ਼ਬਦ ਉਚਾਰਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤਾਂ ਕਿਆ ਭਇਆ, ਜੀਵਤ ਕਈ ਹਜ਼ਾਰ। ਕਹਿਣ ਦਾ ਭਾਵ ਕਿ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ, ਇਹੋ ਹੀ ਭਾਵਨਾ ਰੱਖੀ ਕਿ ਜਿਸ ਦੀ ਵਸਤੂ ਸੀ ਉਸ ਦੇ ਕੋਲ ਪਹੁੰਚ ਗਈ। ਮਹਾਰਾਜ ਫਰਮਾਉਂਦੇ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜੇ ਪਰਮੇਸ਼ਰ ਨੇ ਸੁੱਖ ਦਿੱਤਾ ਤਾਂ ਵੀ ਪਰਮੇਸ਼ਰ ਦਾ ਸ਼ੁਕਰਾਨਾ ਕਰੇ। ਜੇ ਕੁਝ ਜੀਵਨ ਦੇ ਵਿੱਚ ਐਸਾ ਹੋ ਗਿਆ ਕਿ ਜੀਵ ਨੂੰ ਲੱਗੇ ਕਿ ਮੇਰੇ ਨਾਲ ਮਾੜਾ ਹੋਇਆ, ਫਿਰ ਵੀ ਉਸ ਪਰਮੇਸ਼ਰ ਦਾ ਭਾਣਾ ਮੰਨੇ, ਪ੍ਰਭ ਕੀ ਆਗਿਆ ਮਾਨੈ ਮਾਥੈ। ਜੇ ਸੁੱਖ ਪਰਮੇਸ਼ਰ ਦਾ ਦਿੱਤਾ ਤੇ ਦੁੱਖ ਦੇ ਵਿੱਚ ਵੀ ਇਹ ਭੇ ਦਾਤ ਤੇਰੀ ਦਾਤਾਰ ਕਰਕੇ ਮੰਨੇ ਕਿ ਇਹ ਵੀ ਤੁਹਾਡੀ ਦਿੱਤੀ ਦਾਤ ਹੈ, ਮੇਰੇ ਕੋਲੋਂ ਤੁਸੀਂ ਕੋਈ ਚੰਗਾ ਕਾਰਜ ਕਰਾਉਣਾ, ਕੋਈ ਨਾਮ ਜਪਣ ਵਾਸਤੇ ਸਿੱਧੇ ਰਸਤੇ ਪਾਉਣਾ, ਤਾਂ ਇਦਾਂ ਦਾ ਸਮਾਂ ਆਇਆ। ਸੋ ਸਤਿਗੁਰੂ ਜੀ ਫਰਮਾਉਂਦੇ, ਜਿਹੜਾ ਇਦਾਂ ਕਰਦਾ ਹੈ ਉਸ ਦੇ ਉੱਤੇ ਫਿਰ ਪਰਮੇਸ਼ਰ ਦਇਆਵਾਨ ਹੁੰਦਾ। ਹੁਣ ਜੀਵ ਆਖੇ ਕਿ ਕੀ ਮਿਲਦਾ? ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਫਰਮਾਉਂਦੇ ਹਨ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਫਿਰ ਸਤਿਗੁਰੂ ਜੀ ਚਾਰ ਗੁਣਾ ਉਸ ਜੀਵ ਨੂੰ ਹੋਰ ਵੱਧ ਦਿੰਦੇ ਨੇ ਜੇ ਕੋਈ ਇੱਕ ਚੀਜ਼ ਖੋਹੰਦੇ ਨੇ ਨਾ। ਜਿਹੜਾ ਪਰਮੇਸ਼ਰ ਨਾਲ ਰੋਸ ਨਹੀਂ ਝਾੜਦਾ, ਜਿਹੜਾ ਪਰਮੇਸ਼ਰ ਦੇ ਭਾਣੇ ਵਿੱਚ ਰਹਿੰਦਾ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ ਦੇ ਮਹਾਂਵਾਕਾਂ ਅਨੁਸਾਰ ਚੱਲਦਾ ਹੈ, ਫਿਰ ਚਾਰ ਗੁਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਹੋਰ ਉਸ ਨੂੰ ਦਿੰਦੇ ਨੇ, ਅੱਗੇ ਵਾਸਤੇ ਉਸ ਦਾ ਜੀਵਨ ਸੁਖਾਲਾ ਕਰਦੇ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਜੀ ਦੀ ਪੰਜਵੀਂ ਅਸ਼ਟਪਦੀ ਦੇ ਦੂਸਰੇ ਪਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸੋ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੇ ਹਵਾਲੇ ਲੈਂਦਿਆਂ ਕਈ ਪ੍ਰਕਾਰ ਦੀਆਂ ਕਮੀਆਂ ਰਹਿ ਜਾਂਦੀਆਂ ਨੇ, ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਆਪ ਸਾਰੇ ਵਿਦਵਾਨ ਹੋ, ਬਖਸ਼ਣ ਯੋਗ ਹੋ, ਬਖਸ਼ ਲੈਣਾ, ਗੁਰੂ ਸਾਹਿਬ ਜੀ ਮਹਾਰਾਜ ਬਖਸ਼ ਲੈਣ। ਸੋ ਇਸੇ ਤਰ੍ਹਾਂ ਹੋਰ ਸਾਡੀਆਂ ਵੀਡੀਓ ਵੇਖਣ ਵਾਸਤੇ ਸਾਡਾ YouTube channel Bhai Manjit Singh ji sadhpur vale ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰੋ ਤਾਂ ਜੋ ਹੋਰ ਸੰਗਤਾਂ ਪਾਵਨ ਇਤਿਹਾਸ ਸੁਣ ਕੇ ਲਾਹੇ ਪ੍ਰਾਪਤ ਕਰਨ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜਰੂਰ ਦੱਸਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।